ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੇ ਵਲੌਗ ਵਿੱਚ ਦੇਖੋਗੇ ਤੁਸੀਂ ਸੋਨੂੰ ਵੱਲੋਂ, ਮਨਿੰਦਰ ਸਿੰਘ ਜੀ ਵੱਲੋਂ ਰਖਾਏ ਗਏ ਅਖੰਡ ਪਾਠ ਸਾਹਿਬਾਂ ਦੇ ਭੋਗ ਅਤੇ ਇੱਕ ਆਨੰਦ ਕਾਰਜ ਸਾਹਿਬ ਗੁਰਦੁਆਰਾ ਸਾਹਿਬ ਅੰਦਰ ਜੋ ਸੰਪੂਰਨ ਹੋਏ, ਸੋ ਉਹਨਾਂ ਦੀ ਵੀਡੀਓ ਤੇ ਨਾਲ ਹੀ ਦੀਵਾਲੀ ਦੇ ਮੌਕੇ ਤੇ ਚੱਲ ਰਹੀ ਸਾਫ਼ ਸਫਾਈ ਨੂੰ ਮੁੱਖ ਰੱਖਦਿਆਂ, ਦੀਵਾਲੀ ਨੂੰ ਮੁੱਖ ਰੱਖਦਿਆਂ ਜੋ ਗੁਰੂ ਘਰ ਅੰਦਰ ਸਾਫ਼ ਸਫਾਈ ਕੀਤੀ ਜਾ ਰਹੀ ਹੈ ਤੇ ਨਾਲ ਹੀ ਚਾਦਰਾਂ ਜਿਹੜੀਆਂ ਧੋਤੀਆਂ ਜਾ ਰਹੀਆਂ ਨੇ। ਤੇ ਅੱਜ ਦੀ ਵੀਡੀਓ ਵਿੱਚ ਆਪ ਜੀ ਦੇਖੋਗੇ ਕਿ ਗੁਰੂ ਘਰ ਅੰਦਰ ਸਫਾਈ ਤੋਂ ਬਾਅਦ ਜਿਹੜੀਆਂ ਚਾਦਰਾਂ, ਫਿਰ ਉਹ ਚਾਦਰਾਂ ਦੀ ਧੁਆਈ ਕੀਤੀ ਜਾ ਰਹੀ ਹੈ। ਸੋ ਬਣੇ ਰਹੋ ਵੀਡੀਓ ਦੇ ਨਾਲ, ਐਸੇ ਤਰ੍ਹਾਂ ਦੇਖਦੇ ਰਹੋ। ਸੋ ਆਓ ਚੱਲਦੇ ਹਾਂ ਅੱਗੇ, ਦੇਖਦੇ ਹਾਂ।
ਬਲ ਹੋਆ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਨਾਨਕ ਸਭ ਕਿਛ ਤੁਮਰੈ ਹਾਥ ਮੈਂ, ਤੁਮ ਹੀ ਹੋਤ ਸਹਾਇ। ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ। ਕਹੁ ਨਾਨਕ ਬਿਪਤ ਮੈਂ ਟੇਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦਾ। ਕਹੁ ਨਾਨਕ ਜਗਤ ਮੈਂ ਕਿਨ ਜਪਿਓ ਗੁਰ ਮੰਤਾ। ਰਾਮ ਨਾਮ ਰਮੈ ਗਇਓ, ਜਾ ਕੈ ਸਮ ਨਹੀਂ ਕੋਇ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਇ। ਰਾਮ ਨਾਮ ਰਮੈ ਗਇਓ, ਜਾ ਕੈ ਸਮ ਨਹੀਂ ਕੋਇ। ਜੇ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਇ। ਮੁੰਦਾਵਣੀ ਮਹਲਾ ਪੰਜਵਾਂ। ਤਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਕਾ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਭਇਓ, ਜਿਸ ਕਾ ਸਭਸੇ ਆਧਾਰੋ। ਜੇ ਕੋ ਖਾਵੈ ਜੇ ਕੋ ਪੂਛੈ, ਤਿਸ ਕਾ ਹੋਇ ਉਧਾਰੋ।
ਏ ਵਰਤ ਤਜੀ ਨ ਜਾਈ, ਨਿਤ ਨਿਤ ਰਖ ਉਰ ਧਾਰੋ। ਤਵ ਸੰਸਾਰ ਝਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਂ ਨੋ ਜੋਗਾ ਕਿਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮੈਂ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਤਰਸ ਪਿਆ ਮੈਂ ਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਬਿਲਾਵਲੀ ਪੁਨ ਆਕੀ ਗਾਵੈ, ਮੰਗਲੀ ਪੁਨ ਸਲੇਖੀ ਕੀ ਪਈ ਵਾਰੀਐ, ਭੈਰੋ ਕੀ ਪਾਂਚੋ ਨਾਰੀ। ਪੰਚਮ ਰਤੀ ਸਾਖ ਸੁਨਾਵੈ, ਬੰਗਲ ਮਧ ਮਾਧੋ ਗਾਵੈ, ਲਲਿਤ ਬਿਲਾਵਲ ਗਾਵੈ, ਆਪਨੇ ਆਪਣੀ ਭਾਂਤ। ਅਸ਼ਟ ਪੁੱਤਰ ਭੈਰੋ ਕੇ ਗਾਵੈ, ਗਾਇਨ ਪਾਤਰ ਦੁਤੀਆ ਮਾਲਕੋ ਸਕਲਾਪੈ, ਸੰਗਰਾਗਨੀ ਪਾਂਚੋ ਥਾਪੈ।
ਨਹੀਂ ਤੁਧ ਜੇਹਿਆ, ਡਿਠਸ ਬਿਠਾਵਾ, ਡਿਠਸ ਬਿਠਾਵਾ। ਬੰਦਹੁ ਪੁਰਖ ਵਿਧਾਤੈ, ਬੰਦਹੁ ਪੁਰਖ ਵਿਧਾਤੈ। ਬੰਦਹੁ ਪੁਰਖ ਵਿਧਾਤੈ, ਬੰਦਹੁ ਪੁਰਖ ਵਿਧਾਤੈ। ਤਾਂ ਤੂੰ ਸੋਹਿਆ, ਤਾਂ ਤੂੰ ਸੋਹਿਆ, ਡਿਠਸ ਬਿਠਾਵਾ, ਡਿਠਸ ਬਿਠਾਵਾ। ਨਹੀਂ ਤੁਧ ਜਿਹਾ, ਨਹੀਂ ਤੁਧ ਜਿਹਾ।
ਗਿਆ ਡਿਠਸ ਬਿਠਾਵਾ, ਡਿਠਸ ਬਿਠਾਵਾ, ਡਿਠਸ ਬਿਠਾਵਾ।
ਅਵਲੋਕਨ ਕੀਨੋ ਦਾਸ ਕਰ ਦੁਖ ਬਿਦਾਰਿਓ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮੇਟੇ। ਦਿਆਲ ਬਿਰਦ ਬਖਸ਼ੰਦ। ਰਹਾਉ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸਚ ਹੋਵੈ। ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸਚ ਹੋਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਸਫਾਈ ਚੱਲ ਰਹੀ ਹੈ ਗੁਰੂ ਘਰ 'ਚ, ਗੁਰਦੁਆਰਾ ਸਾਹਿਬ ਦੇ ਅੰਦਰ, ਕਿਉਂਕਿ ਬਾਬਾ ਜੀ ਦੇ ਪ੍ਰਕਾਸ਼ ਗੁਰਪੁਰਬ ਤੋਂ ਬਾਅਦ ਉਸ ਤਰ੍ਹਾਂ ਤਾਂ ਰੂਟੀਨ ਦੇ ਵਿੱਚ ਜੋ ਸਾਫ਼ ਸਫਾਈ ਹੁੰਦੀ ਹੈ ਉਹ ਤਾਂ ਹੁੰਦੀ ਰਹਿੰਦੀ ਹੈ, ਝਾੜੂ ਵਗੈਰਾ ਜਾਂ ਜੋ ਵੀ ਹੈ। ਪਰ ਅੱਜ ਜਿਹੜੀ ਹੈ ਦੀਵਾਲੀ ਕਰਕੇ ਵਿਸ਼ੇਸ਼ ਤੌਰ 'ਤੇ ਸਾਰਿਆਂ ਨੇ ਰਲ ਮਿਲ ਕੇ ਸੇਵਾ ਰੱਖੀ ਹੈ ਅਤੇ ਜਿਸ ਦੇ ਵਿੱਚ ਰੂਪਾ ਹੈ, ਨਾਲ ਅਸੀਸ ਹੈ, ਨਾਲ ਬਿਮਲਾ ਹੋ ਗਈ, ਬਨੀ ਹੋ ਗਿਆ, ਲਾਲੀ ਹੋ ਗਈ, ਲਾਲੀ ਦੀ ਬੇਟੀ ਹੋ ਗਈ ਅਤੇ ਬਲਜੀਤ ਦੇ ਮੰਮੀ ਹੋ ਗਏ। ਸਾਰੇ ਰਲ ਕੇ ਪੱਖਿਆਂ ਦੀ ਛੰਡ ਫੂਕ, ਕਿਉਂਕਿ ਹੁਣ ਪੱਖੇ ਘੱਟ ਚੱਲਦੇ ਨੇ ਅਤੇ ਪਹਿਲਾਂ ਪੱਖੇ ਚੱਲਦੇ ਸੀ, ਧੂੜ ਮਿੱਟੀ ਚੜ੍ਹ ਜਾਂਦੀ ਸੀ, ਅਤੇ ਬਾਰੀਆਂ ਬੂਰੀਆਂ ਛੰਡ ਰਹੇ ਨੇ ਅਤੇ ਸਾਫ਼ ਸਫਾਈ ਸਾਰੇ ਰਲ ਕੇ ਕਰ ਰਹੇ ਨੇ ਬਾਰੀਆਂ ਦੀ ਅਤੇ ਪੱਖਿਆਂ ਦੀ ਅਤੇ ਦੀਵਾਰਾਂ 'ਤੇ ਜੋ ਮਿੱਟੀ ਚੜ੍ਹੀ ਹੈ ਥੋੜ੍ਹੀ ਬਹੁਤ, ਅਤੇ ਚਾਦਰਾਂ, ਕਿਉਂਕਿ ਸਮਾਗਮ ਤੋਂ ਪਹਿਲਾਂ ਦੀਆਂ ਵਿਛੀਆਂ ਨੇ, ਬਾਬਾ ਸ਼੍ਰੀ ਚੰਦਰ ਜੀ ਦੇ ਪ੍ਰਕਾਸ਼ ਗੁਰਪੁਰਬ ਤੋਂ ਪਹਿਲਾਂ ਦੀਆਂ ਚਾਦਰਾਂ ਵਿਛੀਆਂ ਹੋਈਆਂ ਹਨ ਅਤੇ ਚਾਦਰਾਂ ਦੀ ਵੀ ਬਦਲੀ ਕੀਤੀ ਜਾ ਰਹੀ ਹੈ, ਬਦਲੀ ਕੀਤੀ ਜਾਣੀ ਹੈ ਅਤੇ ਚਾਦਰਾਂ ਵੀ ਬਦਲਣੀਆਂ ਹਨ ਹਾਲ ਦੀਆਂ। ਅਤੇ ਇਸ ਤਰ੍ਹਾਂ ਦੇ ਨਾਲ ਅੱਜ ਦਰਬਾਰ ਸਾਹਿਬ ਦੀ ਸੇਵਾ ਸਫਾਈ ਦਾ ਕੰਮ ਚੱਲ ਰਿਹਾ ਹੈ, ਸਾਰੇ ਰਲ ਮਿਲ ਕੇ ਕਰ ਰਹੇ ਨੇ। ਬਾਬਾ ਜੀ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਆਪਣੇ ਦਰੋਂ ਘਰੋਂ ਸੇਵਾ ਦੇ ਬਲ ਬਖਸ਼ਿਸ਼ ਕਰਨ, ਤਾਂ ਜੋ ਇਸੇ ਤਰ੍ਹਾਂ ਪ੍ਰੇਮਾ ਭਾਵ ਦੇ ਨਾਲ ਸਾਰੇ ਸੇਵਾ ਵਿੱਚ ਜੁੜੇ ਰਹਿਣ।
ਚਾਦਰਾਂ ਧੋਤੀਆਂ ਸੀਗੀਆਂ, ਚਾਦਰਾਂ ਬਦਲੀਆਂ ਸੀਗੀਆਂ ਤੇ ਹੁਣ ਧੋਣ ਦੀ ਵਾਰੀ ਆਈ ਹੈ। ਪਹਿਲੇ ਇੱਕ ਦਿਨ ਸੇ ਕੇ ਰੱਖੀਆਂ ਨੇ ਤੇ ਅੱਜ ਹੁਣ ਚਾਦਰਾਂ ਧੋ ਰਹੇ ਨੇ ਤੇ ਸਾਰੇ, ਤੇ ਚਾਦਰਾਂ ਧੋ ਕੇ ਸੁੱਕਣੇ ਪਾਉਣ ਲੱਗੇ ਆ ਤੇ ਇਸ ਲਈ ਚਾਦਰਾਂ ਦੀ ਸੇਵਾ ਅੱਜ ਹੋ ਰਹੀ ਹੈ। ਸਾਫ਼ ਚਾਦਰਾਂ ਦੀ ਧੋਣ ਦੀ ਸੇਵਾ ਹੋ ਰਹੀ ਹੈ।
ਪਾਈਪ ਦਬ ਗਈ, ਬਿਮਲਾ ਵਾਲੀ ਪਾਈਪ ਦਬ ਗਈ। ਬਿਮਲਾ ਵਾਲੀ, ਮੈਂ ਕਿਹਾ ਪਾਈਪ ਦਬ ਗਈ ਹੈ। ਇਹ ਬਦਲੀਏਗਾ ਪਾਣੀ, ਇਹ ਪਾਣੀ ਲੱਗ ਰਿਹਾ ਜੇ ਬਦਲਿਆ ਜਾਏਗਾ।
ਪਾਣੀ ਤੇ ਵੀ ਗੰਦਾ ਲੱਗਦਾ।
ਬਿਮਲਾ ਕਹਿੰਦੀ ਮੈਂਨੇ ਤਿੰਨ ਵਾਰੀ ਕੱਢਤੀ।
ਕੱਢ ਦੋ ਹੋਰ।
ਇੱਕ ਵਾਰੀ ਹੋਰ ਕੱਢ ਦੇ।
ਬਸ, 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 ਬਸ।
ਇੱਕ ਵੱਡੀ ਹੋਰ ਦੇ ਦਿਓ।
ਉੱਥੇ ਨਹੀਂ ਪੈਣੀ ਵੱਡੀ, ਫਿਰ ਉੱਪਰ ਆ ਗਈ।
ਨਹੀਂ ਆਏਗੀ। ਵਾਪਿਸ ਆਵਾਂ?
ਇੱਧਰ ਪਾ ਦਿੰਦੇ।
ਉਹ ਜਿੱਥੇ ਇਹਨਾਂ ਨੇ ਟੋਟੇ ਪਾਤੇ ਨਾ ਬੰਨੀ, ਉਹ ਟੋਟਿਆਂ ਵਾਲੀ ਜਗ੍ਹਾ ਤੇ ਆ ਜਾਏਗੀ।
ਇੱਧਰ ਪੈ ਜਾਏਗੀ ਚਾਦਰ।
ਆਪਣੇ ਘਰ ਵੱਲ ਪਾ ਟੋਟੇ।